ਤੁਸੀਂ ਮੈਨੂੰ ਇੱਕ ਗੱਲ ਦਾ, ਤੁਸੀਂ ਮੇਰੀ ਗੱਲ ਦਾ ਤੇ ਜਵਾਬ ਹੀ ਨਹੀਂ ਦਿੰਦੇ।
ਆਹ ਗੱਲ ਸੁਣੋ ਨਾ, ਸਾਹਿਬ ਦੀ ਗੱਲ।
ਬੱਤੀ ਆ ਰਹੀ ਕਿ ਨਹੀਂ ਆ ਰਹੀ, ਇਹ ਦੱਸੋ।
ਅਸੀਂ ਇੱਥੇ
ਬੱਤੀ ਆ ਰਹੀ, ਓ ਯਾਰ, ਕੋਈ ਕਿਸੇ ਦੀ ਗੱਲ ਸੁਣ ਵੀ ਲਈ ਦੀ ਹੁੰਦੀ ਆ।
ਐਮਐਸਪੀ ਦੀ
ਯਾਰ, ਤੁਸੀਂ ਬੱਤੀ ਦੀ ਕੋਈ ਕੀਮਤ ਨਹੀਂ ਆ। ਐਮਐਸਪੀ ਤਾਂ ਆਊਗੀ ਜੇ ਬੱਤੀ ਆਊਗੀ ਤਾਂ
ਮਗਰੋਂ ਬੱਤੀ ਤੇ ਆਵਾਂਗੇ, ਆਵਾਂਗੇ ਮਗਰੋਂ।
ਨਹੀਂ, ਪਹਿਲਾਂ ਬੱਤੀ ਤੇ ਆਓ।
ਨਾ। ਲੋਕਾਂ ਕੋਲੋਂ ਇਹ ਅਖਵਾਉਣ ਦੀ ਕੋਸ਼ਿਸ਼ ਕੀਤੀ ਆ ਕਿ ਬੱਤੀ ਬਹੁਤ ਆ ਰਹੀ ਆ। ਅਸੀਂ ਕਿਹਾ ਬੱਤੀ ਦੇ ਸਵਾਲਾਂ ਤੇ ਆਵਾਂਗੇ। ਅਸੀਂ ਕਿਹਾ ਸੀ ਪੀਪੀਏ ਦੇ ਸਵਾਲਾਂ ਤੇ ਆਵਾਂਗੇ, ਜਿਹੜੇ ਪਾਵਰ ਪਰਚੇਜ਼ ਐਗਰੀਮੈਂਟ ਤੁਸੀਂ ਕਿਹਾ ਸੀ ਅਸੀਂ ਰੱਦ ਕਰਾਂਗੇ, ਪਰ ਤੁਸੀਂ ਰੱਦ ਨਹੀਂ ਕੀਤੇ। ਉਹ ਕਿਉਂ ਨਹੀਂ ਕੀਤੇ, ਸਵਾਲ ਉਹ ਵੀ ਪੁੱਛਾਂਗੇ। ਪਰ ਲੋਕਾਂ ਦੇ ਵਿੱਚ ਆਪਣਾ ਏਜੰਡਾ ਲਾਉਣਾ ਚਾਹੁੰਦੇ ਸੀਗੇ ਕਿ ਸ਼ਾਇਦ ਮੈਂ ਕਹਿ ਕੇ ਪੁੱਛ ਕੇ ਵੀ ਬੱਤੀ ਆ ਰਹੀ ਆ, ਅਸੀਂ ਨਾ ਬੱਤੀ ਕਿਉਂ ਆਵੇ।
ਤੇ ਇੱਕ ਵਾਰ ਫਿਰ ਤੋਂ ਆਪ ਦੇ ਵੱਡੇ ਲੀਡਰ ਦਾ ਵਿਰੋਧ ਹੋਇਆ ਹੈ। ਪੰਜਾਬ ਦੇ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਕਿਸਾਨਾਂ ਦੇ ਤਿੱਖੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਹੈ। ਦਰਅਸਲ ਅੰਮ੍ਰਿਤਸਰ 'ਚ ਹਰਭਜਨ ਸਿੰਘ ਈਟੀਓ ਚੋਣ ਪ੍ਰਚਾਰ ਲਈ ਪਹੁੰਚੇ ਸੀ, ਜਿੱਥੇ ਕਿ ਕਿਸਾਨ ਪਹਿਲਾਂ ਤੋਂ ਹੀ ਮੌਜੂਦ ਸੀ ਅਤੇ ਕਿਸਾਨਾਂ ਵੱਲੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੂੰ ਤਿੱਖੇ ਸਵਾਲ ਪੁੱਛੇ ਗਏ। ਹਾਲਾਂਕਿ ਇਸ ਦੌਰਾਨ ਹਰਭਜਨ ਸਿੰਘ ਈਟੀਓ ਬਿਜਲੀ ਵਾਲੇ ਮੁੱਦੇ ਤੇ ਅੜੇ ਰਹੇ, ਜਦਕਿ ਕਿਸਾਨਾਂ ਨੇ ਉਹਨਾਂ ਨੂੰ ਕਿਸਾਨ ਅੰਦੋਲਨ ਅਤੇ ਐਮਐਸਪੀ ਨੂੰ ਲੈ ਕੇ ਤਿੱਖੇ ਸਵਾਲ ਪੁੱਛੇ, ਜਿਸ ਤੋਂ ਬਾਅਦ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੁੰਦੀ ਵੀ ਨਜ਼ਰ ਆਈ।
ਆਪਣਾ ਖਾਸ ਤੌਰ ਤੇ ਕਿਸਾਨ ਅੰਦੋਲਨ ਨੂੰ ਲੈ ਕੇ।
ਮੇਰੇ ਵੀ ਕੋਈ ਸਵਾਲ ਹੈਗੇ ਤੁਹਾਨੂੰ।
ਅਸੀਂ
ਮੇਰਾ ਇੱਕ ਸਵਾਲ ਹੈਗਾ ਤੁਹਾਨੂੰ, ਇੱਕ ਸਵਾਲ।
ਅੱਜ ਅਸੀਂ ਆਏ ਹਾਂ, ਰੁਕ ਜਾਈਏ। ਅਸੀਂ ਅੱਜ ਆਏ ਹਾਂ ਸਵਾਲ ਕਰਨ ਵਾਸਤੇ।
ਮੇਰੀ ਗੱਲ ਸੁਣੋ, ਆਪਾਂ ਬੜੀ ਵਾਰੀ ਮਿਲੇ ਆ, ਤੁਹਾਡੀ ਮੈਡੀਕਲ ਦੀ ਦੁਕਾਨ ਆ, ਮੈਂ ਤੁਹਾਡੀ ਦੁਕਾਨ ਤੇ ਵੀ ਬੜੀ ਵਾਰੀ ਮੈਂ ਮਿਲਿਆ ਤੁਹਾਨੂੰ।
ਬੜੀ ਵਾਰੀ ਮਿਲੇ ਆ, ਠੀਕ ਆ। ਮੈਂ ਕਹਿੰਦਾ ਜੀ, ਉਹ ਠੀਕ ਆ, ਉਹ ਆਪਣੀਆਂ ਚੀਜ਼ਾਂ ਠੀਕ ਆਪਣੀ ਥਾਂ ਤੇ।
ਹਾਂਜੀ, ਹਾਂਜੀ।
ਇੱਥੇ ਆ ਜਨਤਾ ਦੇ ਸਵਾਲ ਆ।
ਹਾਂ।
ਭਈ ਜਿਹੜਾ ਅੰਦੋਲਨ ਆਪਣਾ ਚੱਲ ਰਿਹਾ, ਉਹਦੀਆਂ ਜੋ ਮੰਗਾਂ ਆ, ਕੀ ਆਪਾਂ ਉਹਨਾਂ ਮੰਗਾਂ ਦੇ ਨਾਲ ਸਹਿਮਤ ਆ ਸਾਰੀਆਂ ਦੇ ਨਾਲ?
ਬਿਲਕੁਲ ਸਹਿਮਤ ਹਾਂ ਜੀ। ਸਾਡੇ ਭਗਵੰਤ ਮਾਨ ਸਾਹਿਬ 2-2 ਵਜੇ ਤੱਕ ਕੇਂਦਰ ਦੇ ਮੰਤਰੀਆਂ ਨਾਲ ਬੈਠ ਕੇ 2-2, 3-3 ਵਜੇ ਤੱਕ ਮੀਟਿੰਗਾਂ ਕਰਦੇ ਰਹੇ, ਕਰਦੇ ਰਹੇ, ਜਾਂਦੇ ਰਹੇ। ਕੋਈ ਮੁੱਖ ਮੰਤਰੀ ਗਿਆ? ਅੱਜ ਮੈਂ ਜਿੱਥੋਂ ਦੀ ਲੰਘ ਕੇ ਆਉਣ ਡਿਆ, ਮੈਂ ਇੱਕ ਮੋਟਰ ਬੰਦ ਨਹੀਂ ਵੇਖੀ। ਸਾਰੀ ਇੰਨੀ ਬਿਜਲੀ ਸਪਲਾਈ ਆਉਣ ਡਈ ਹੈ ਨਾ, ਇੰਨੀ ਬਿਜਲੀ ਸਪਲਾਈ ਆਉਣ ਡਈ ਆ, ਮੈਂ ਨਹੀਂ ਅੱਜ ਤੱਕ ਜਿੰਨੇ ਮੈਨੂੰ ਲੋਕ ਨਾ ਐ ਐ ਕਰਨ ਡਏ ਮੇਰੇ ਤੇ, ਤੁਸੀਂ ਕਿਸਾਨਾਂ ਨੂੰ ਉਹ ਕੁਝ ਦੇ ਦਿੱਤਾ।
ਕਹਿ ਰਹੇ ਆ ਜੀ, ਅਸੀਂ ਕਹਿ ਰਹੇ ਐਮਐਸਪੀ ਖਰੀਦ ਦਾ ਗਰੰਟੀ ਕਾਨੂੰਨ ਜੇ ਤੁਹਾਡੀ ਸਰਕਾਰ ਉੱਤੇ ਆਉਂਦੀ ਆ, ਹਾਂਜੀ, ਕੀ ਉਹ ਬਣਾਇਆ ਜਾਊਗਾ?
ਹਾਂ। ਵੇਖੋ ਜੀ, ਆਪਣੇ ਸਾਰੇ ਹੀ ਆਪਾਂ ਮਸਲੇ ਜਿਹੜੇ ਆ, ਸਾਡੀ ਲੀਡਰਸ਼ਿਪ ਜਿਹੜੀ ਆ, ਸਾਰੇ ਸਾਰਿਆਂ ਦੀ ਨਿਗਾਹ ਦੇ ਵਿੱਚ ਨੇ, ਅਸੀਂ ਸਾਰੇ ਹੀ ਕਰ ਰਹੇ ਆ। ਦੇਖੋ, ਮੇਰੀ ਗੱਲ ਸੁਣੋ, ਮੇਰੀ ਡਿਊਟੀ ਮਾਨ ਸਾਹਿਬ ਨੇ ਲਾਈ ਬਤੌਰ ਬਿਜਲੀ ਮੰਤਰੀ। ਤੁਸੀਂ ਮੈਨੂੰ ਇੱਕ ਗੱਲ ਦਾ, ਤੁਸੀਂ ਮੇਰੀ ਗੱਲ ਦਾ ਤੇ ਜਵਾਬ ਹੀ ਨਹੀਂ ਦਿੰਦੇ।
ਆਹ ਗੱਲ ਸੁਣੋ ਨਾ, ਸਾਹਿਬ ਦੀ ਗੱਲ।
ਬੱਤੀ ਆ ਰਹੀ ਕਿ ਨਹੀਂ ਆ ਰਹੀ, ਇਹ ਦੱਸੋ।
ਅਸੀਂ ਇੱਥੇ
ਬੱਤੀ ਆ ਰਹੀ, ਓ ਯਾਰ, ਕੋਈ ਕਿਸੇ ਦੀ ਗੱਲ ਸੁਣ ਵੀ ਲਈ ਦੀ ਹੁੰਦੀ ਆ।
ਐਮਐਸਪੀ ਦੀ
ਯਾਰ, ਤੁਸੀਂ ਬੱਤੀ ਦੀ ਕੋਈ ਕੀਮਤ ਨਹੀਂ ਆ। ਐਮਐਸਪੀ ਤਾਂ ਆਊਗੀ ਜੇ ਬੱਤੀ ਆਊਗੀ ਤਾਂ
ਮਗਰੋਂ ਬੱਤੀ ਤੇ ਆਵਾਂਗੇ, ਆਵਾਂਗੇ ਮਗਰੋਂ।
ਨਹੀਂ, ਪਹਿਲਾਂ ਬੱਤੀ ਤੇ ਆਓ। ਪਹਿਲਾਂ ਬੱਤੀ ਤੇ ਆਓ।
ਇੱਥੇ ਬਿਜਲੀ ਮੰਤਰੀ ਤੌਰ ਤੇ ਆਏ ਜੇ।
ਯਾਰ, ਮੈਂ ਬਿਜਲੀ ਮੰਤਰੀ ਹਾਂ।
ਤੌਰ ਤੇ ਆਏ ਨਾ?
ਬਿਜਲੀ ਮੰਤਰੀ ਆ ਮੈਂ।
ਬਿਜਲੀ ਮੰਤਰੀ ਤੌਰ ਤੇ ਆਏ ਕਿ ਜਾਂ ਐਮਪੀ ਦੀ ਕੁਰਸੀ ਵਾਸਤੇ, ਵੋਟਾਂ ਵਾਸਤੇ ਆਏ?
ਯਾਰ, ਸਾਰੇ ਭਾਰਤ ਚ ਐਮਪੀ ਦੀਆਂ ਚੋਣਾਂ ਹੋ ਰਹੀਆਂ ਨੇ।
ਬਿਲਕੁਲ ਬਿਲਕੁਲ, ਇਹੀ ਚੀਜ਼ ਹੁਣ ਸਮਝਿਓ ਇਸ ਚੀਜ਼ ਨੂੰ, ਜੇ ਅਸੀਂ
ਮੈਂ ਸਾਰੀ ਗੱਲ ਸਮਝਦਾ, ਤੁਸੀਂ ਪਹਿਲਾਂ ਮੈਨੂੰ ਦੱਸੋ ਬਿਜਲੀ ਆਉਂਦੀ ਕਿ ਨਹੀਂ? ਓਏ, ਇੱਕ ਨਾਰਾ ਤੇ ਲਾ ਦਿਓ, ਬਿਜਲੀ ਆਉਂਦੀ ਆ।
ਯਾਰ,
ਇੱਕ ਨਾਰਾ ਤੇ ਲਾ ਦਿਓ, ਬਿਜਲੀ ਆਉਂਦੀ ਆ। ਭਗਵੰਤ ਮਾਨ ਸਾਹਿਬ ਜਿੰਦਾਬਾਦ।
ਆਮ ਆਦਮੀ ਪਾਰਟੀ ਮੁਰਦਾਬਾਦ।
ਤੇ ਇਸ ਦੌਰਾਨ ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਹਰਭਜਨ ਸਿੰਘ ਈਟੀਓ ਵੱਲੋਂ ਉਹਨਾਂ ਦੇ ਕਿਸੇ ਵੀ ਸਵਾਲ ਦਾ ਜਵਾਬ ਨਹੀਂ ਦਿੱਤਾ ਗਿਆ ਅਤੇ ਉਹ ਸਿਰਫ ਬਿਜਲੀ ਦੇ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਸੀ, ਜਦਕਿ ਕਿਸਾਨ ਉਹਨਾਂ ਨੂੰ ਦੂਜਿਆਂ ਮੁੱਦਿਆਂ ਤੇ ਵੀ ਸਵਾਲ ਪੁੱਛ ਰਹੇ ਸੀ। ਉਹਨਾਂ ਐਲਾਨ ਕੀਤਾ ਕਿ ਜਿੱਥੇ ਵੀ ਹਰਭਜਨ ਸਿੰਘ ਈਟੀਓ ਜਾਣਗੇ, ਉਹ ਉਹਨਾਂ ਦਾ ਵਿਰੋਧ ਕਰਨਗੇ ਅਤੇ ਇਹ ਵਿਰੋਧ ਵੋਟਾਂ ਤੱਕ ਇਸੇ ਤਰ੍ਹਾਂ ਜਾਰੀ ਰਹੇਗਾ।
ਮੁਰਦਾਬਾਦ, ਮੁਰਦਾਬਾਦ। ਆਪ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਵਲੀ ਸੈਦੋਲੇ ਗੱਲ ਕਰੇ। ਰਸਤਾ ਖਾਲੀ ਕਰ ਦਿਓ ਜੀ, ਰਸਤਾ ਖਾਲੀ ਕਰ ਦਿਓ, ਗੱਡੀਆਂ ਜਾਣ ਦਿਓ। ਇਸ ਟਾਈਮ ਅਸੀਂ ਪਿੰਡ ਆਪਣਾ ਕੋਟ ਖੈਰਾ ਦੇ ਵਿੱਚ ਖੜੇ ਆ ਤੇ ਇੱਥੇ ਆਪਣੇ ਪੰਜਾਬ ਦੇ ਬਿਜਲੀ ਮੰਤਰੀ ਈਟੀਓ ਹਰਭਜਨ ਸਿੰਘ ਜਿਹੜੇ ਆ, ਉਹ ਆਏ ਸੀਗੇ ਐਮਪੀ ਦੀ ਜਿਹੜੀ ਇਲੈਕਸ਼ਨ ਹੋ ਰਹੀ ਆ ਉਹਦਾ ਪ੍ਰਚਾਰ ਵਾਸਤੇ। ਤੇ ਇੱਥੇ ਸਵੇਰ ਤੋਂ ਲਗਭਗ 8 ਵਜੇ ਤੋਂ ਕਿਸਾਨ ਇੱਥੇ ਬੈਠੇ ਉਡੀਕ ਰਹੇ, ਵੱਡੀ ਗਿਣਤੀ ਤੁਸੀਂ ਵੇਖ ਸਕਦੇ ਮੌਜੂਦ ਨੇ। ਤੇ ਆਉਣ ਵਾਸਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲ ਕਰਕੇ, ਇੱਥੇ ਡੀਐਸਪੀ ਜੰਡਿਆਲਾ ਸਾਡੇ ਨਾਲ ਮੌਜੂਦ ਹੈ, ਇਸ ਟਾਈਮ ਮੌਕੇ ਤੇ ਮੌਜੂਦ ਆ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਤੁਹਾਡੀ ਗੱਲਬਾਤ ਕਰਵਾਵਾਂਗੇ ਤੇ ਗੱਲਬਾਤ ਹੋਊਗੀ। ਜਿਸ ਤੋਂ ਬਾਅਦ ਵਿੱਚ ਈਟੀਓ ਸਾਹਿਬ ਇੱਥੇ ਆਏ ਆ, ਆਣ ਕੇ 2 ਮਿੰਟ ਖੜੇ ਆ, ਆਪਣੀ ਪਾਰਟੀ ਦਾ ਏਜੰਡਾ ਲਾਉਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਆ। ਲੋਕਾਂ ਕੋਲੋਂ ਇਹ ਅਖਵਾਉਣ ਦੀ ਕੋਸ਼ਿਸ਼ ਕੀਤੀ ਆ ਕਿ ਬੱਤੀ ਬਹੁਤ ਆ ਰਹੀ ਆ। ਅਸੀਂ ਕਿਹਾ ਬੱਤੀ ਦੇ ਸਵਾਲਾਂ ਤੇ ਆਵਾਂਗੇ। ਅਸੀਂ ਕਿਹਾ ਸੀ ਪੀਪੀਏ ਦੇ ਸਵਾਲਾਂ ਤੇ ਆਵਾਂਗੇ, ਜਿਹੜੇ ਪਾਵਰ ਪਰਚੇਜ਼ ਦਾ ਐਗਰੀਮੈਂਟ ਤੁਸੀਂ ਕਿਹਾ ਸੀ ਅਸੀਂ ਰੱਦ ਕਰਾਂਗੇ, ਪਰ ਤੁਸੀਂ ਰੱਦ ਨਹੀਂ ਕੀਤੇ। ਉਹ ਕਿਉਂ ਨਹੀਂ ਕੀਤੇ, ਸਵਾਲ ਉਹ ਵੀ ਪੁੱਛਾਂਗੇ। ਪਰ ਲੋਕਾਂ ਦੇ ਵਿੱਚ ਉਹ ਆਪਣਾ ਏਜੰਡਾ ਲਾਉਣਾ ਚਾਹੁੰਦੇ ਸੀਗੇ ਕਿ ਸ਼ਾਇਦ ਮੈਂ ਕਹਿ ਕੇ ਪੁੱਛ ਕੇ ਵੀ ਬੱਤੀ ਆ ਰਹੀ ਆ। ਅਸੀਂ ਨਾ ਬੱਤੀ ਕਿਉਂ ਆਵੇ? ਬੱਤੀ ਆਉਂਦੀ ਹੋਵੇ, 20 ਵਾਰੀ ਆਉਂਦੀ ਹੋਵੇ, ਨਹਿਰਾਂ ਦਾ ਪਾਣੀ ਕਿਉਂ ਨਹੀਂ ਆ ਰਿਹਾ? ਅੱਜ ਸਾਨੂੰ ਜ਼ਰੂਰਤ ਹੈ ਜੀ ਧਰਤੀ ਹੇਠਲਾ ਪਾਣੀ ਬਚਾਉਣ ਦੀ, ਉਹਦੇ ਵਾਸਤੇ ਸੁੱਕੇ ਤਰੀਕੇ ਨਾਲ ਝੋਨਾ ਲੱਗ ਰਿਹਾ। ਅਸੀਂ ਕਹਿੰਦੇ ਬੱਤੀ ਤੁਸੀਂ ਦੇ ਕੇ ਇਸ ਟਾਈਮ ਦੇ ਉੱਤੇ ਉਹ ਕੰਮ ਕਰ ਰਹੇ ਜੇ ਜਿਹੜੇ ਤੁਸੀਂ ਖਿਲਾਫ ਆਏ ਸੀਗੇ ਕਿ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਾਂਗੇ। ਸੋ ਭਾਈ ਸਵਾਲਾਂ ਤੋਂ ਬਿਲਕੁਲ ਭਗੌੜੇ ਹੋਏ ਆ, ਇੱਕ ਵੀ ਸਵਾਲ ਦਾ ਜਵਾਬ ਇੱਥੇ ਈਟੀਓ ਸਾਹਿਬ ਨਹੀਂ ਦੇ ਕੇ ਗਏ।
ਤੇ ਕਿਸਾਨਾਂ ਨੇ ਹਰਭਜਨ ਸਿੰਘ ਈਟੀਓ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਹਰਭਜਨ ਸਿੰਘ ਈਟੀਓ ਨੂੰ ਜਿੱਥੇ ਵੀ ਉਹ ਜਾਣਗੇ, ਉੱਥੇ ਵਿਰੋਧ ਕਰਨ ਦਾ ਐਲਾਨ ਕੀਤਾ। ਦੱਸ ਦਈਏ ਕਿ ਪੰਜਾਬ ਭਰ ਵਿੱਚ ਇੱਕ ਪਾਸੇ ਭਾਜਪਾ ਉਮੀਦਵਾਰਾਂ ਨੂੰ ਕਿਸਾਨ ਤਿੱਖੇ ਸਵਾਲ ਪੁੱਛ ਰਹੇ ਨੇ, ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਵੀ ਕਿਸਾਨਾਂ ਵੱਲੋਂ ਘੇਰਿਆ ਜਾ ਰਿਹਾ ਹੈ, ਉਹਨਾਂ ਤੋਂ ਸਵਾਲ ਪੁੱਛੇ ਜਾ ਰਹੇ ਨੇ ਅਤੇ ਉਹਨਾਂ ਨੂੰ ਜਵਾਬ ਦੇਣ ਲਈ ਆਖਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਹੁਣ ਹਰਭਜਨ ਸਿੰਘ ਈਟੀਓ ਦਾ ਵਿਰੋਧ ਹੋਇਆ ਹੈ। ਹਾਲਾਂਕਿ ਹਰਭਜਨ ਸਿੰਘ ਈਟੀਓ ਨੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਪਰ ਦੋਵਾਂ ਧਿਰਾਂ ਵਿਚਾਲੇ ਤਿੱਖੀ ਬਹਿਸਬਾਜ਼ੀ ਹੋਈ। Bureau report, Central Punjab TV.